ਹੇਲੂਇਆ ਹੇਲੂਇਆ ਪ੍ਰਭੂ ਯੇਸ਼ੂ ਮਸੀਹ ਕੇ ਨਾਮ ਕੀ ਜੈ ਪ੍ਰਭੂ ਯੇਸ਼ੂ ਮਸੀਹ ਕੇ ਨਾਮ ਕੀ ਜੈ ਬਾਈਬਲ ਆਪਣੇ ਦਾਸ موسی ਨੂੰ ਹੇਲੂਇਆ ਹੇਲੂਇਆ ਜੀ ਬਿਸ਼ਪ ਸੰਤ ਬਲਵਿੰਦਰ ਜੌਨ ਪ੍ਰੈਜ਼ੀਡੈਂਟ ਆਸਟਰ ਵੈਲਫੇਅਰ ਆਲ ਚਰਚ ਮਿਸ਼ਨ ਆਲ ਇੰਡੀਆ ਰਜਿਸਟਰਡ ਹਾਂ ਜੀ ਪ੍ਰਸਵਾਤਾ ਕਰਦੇ ਦੇਖੋ ਇਦਾਂ ਆ ਕਿ ਆਏ ਦਿਨ ਕੁਝ ਸ਼ਰਾਰਤੀ ਤੱਤਾਂ ਵੱਲੋਂ ਕੁਝ ਭਾਈਚਾਰਕ ਸਾਂਝ ਨੂੰ ਜਿਹੜਾ ਆ ਆ ਖਰਾਬ ਕਰਨ ਵਾਸਤੇ ਤਰ੍ਹਾਂ-ਤਰ੍ਹਾਂ ਦੀਆਂ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਨੇ ਚਾਹੇ ਮੈਸੇਜ ਜਿਹੜੇ ਆ ਉਹ ਦਿੱਤੇ ਜਾਂਦੇ ਆ ਪਰ ਪਰਮੇਸ਼ਵਰ ਨੇ ਸਾਨੂੰ ਪਿਆਰ ਦੱਸਦਿਆਂ ਦਿੱਤਾ ਹੈ ਸਮੁੱਚਾ ਮਸੀਹ ਭਾਈਚਾਰਾ ਜਿਹੜਾ ਆ ਉਹ ਹਰ ਇੱਕ ਵਰਗ ਨੂੰ ਹਰ ਇੱਕ ਇਨਸਾਨ ਨੂੰ ਪਵਿੱਤਰ ਬਾਈਬਲ ਦੇ ਅਕੋਰਡਿੰਗ ਬਹੁਤ ਪ੍ਰੇਮ ਕਰਦਾ ਹੈ। ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਯਹੋਨਾ ਦੀ ਗੀਲ 3 ਅਧਾਇਏ ਦੀ 16 ਬਰਸ ਵਿੱਚ ਲਿਖਿਆ ਹੈ। ਪਰਮੇਸ਼ਰ ਨੇ ਸਾਰੇ ਜਗਤ ਨੂੰ ਇੰਨਾ ਪਿਆਰ ਕੀਤਾ ਪੂਰੇ ਵਰਲਡ ਦੀ ਗੱਲ ਕਰ ਰਿਹਾ ਹੈ ਕਿ ਉਹਨੇ ਆਪਣਾ ਕਲੌਤਾ ਪੁੱਤਰ ਪ੍ਰਭੂ ਯੀਸ਼ੂ ਬਖਸ਼ ਦਿੱਤਾ ਤਾਂ ਕਿ ਹਰੇਕ ਇਨਸਾਨ ਜਿਹੜਾ ਪ੍ਰਭੂ ਯੀਸ਼ੂ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ। ਸਗੋ ਅਟਰਨਲ ਲਾਈਫ ਯਾਨੀ ਕਿ ਸਦੀਪਕ ਜੀਵਨ ਪ੍ਰਾਪਤ ਕਰੇ। ਸਾਡੇ ਕੋਲ ਤਾਂ ਇੱਕ ਪ੍ਰੇਮ ਦਾ ਸੁਨੇਹਾ ਅਸੀ ਪ੍ਰੇਮ ਦਾ ਸਨੇਹਾ ਸਾਡੇ ਜਿਹੜੇ ਪਾਸ ਸਬਾਨ ਕਰ ਕਰ ਪਚਾਰੇ ਚਬਰ ਤੇ ਬੜਾ ਮਤਲਬ ਕਿਈ ਵਾਰੀ ਜਿਹੜੀ ਕ੍ਰੁਸ਼ਟ ਸ਼ਬਦ ਜਿਹੜਾ ਆ ਇਹਦਾ ਮਤਲਬ ਹੁੰਦਾ ਆ ਆਤਮਿਕ ਯੁੱਧ ਨਾ ਕਿ ਸਰੀਰਕ ਯੁੱਧ ਇਹਦੇ ਵਾਸਤੇ ਹਵਾਲਾ ਇਹ ਸਾਡੇ ਕੋ ਅਫਸੀਆਂ ਦੀ ਪਤਰੀ ਪਵਿੱਤਰ ਬਾਈਬਲ ਦੇ ਅੰਦਰ ਅਫਸੀਆਂ ਦੀ ਪਤਰੀ ਅਧਿਆਇ ਉਹਦਾ 6 ਉਹਦੀ 11 12 ਔਰ 13 ਐਤ ਦੇ ਵਿੱਚ ਲਿਖਿਆ ਹੈ ਕਿ ਸਾਡੀ ਜਿਹੜੀ ਲੜਾਈ ਹੈ ਉਹ ਲਹੂ ਤੇ ਮਾਸ ਨਾਲ ਨਹੀਂ ਹੈ ਸਾਡੀ ਲੜਾਈ ਜਿਹੜੀ ਹਕੂਮਤਾਂ ਜਾਨੀ ਕਿ ਇਕਤਿਆਰਾ ਜਾਨੀ ਕਿ ਕਾਲ ਸ਼ਕਤੀਆਂ ਦੇ ਨਾਲ ਜੋ ਦੁਸ਼ਟ ਆਤਮਾ ਦੇ ਬਾਰੇ ਪਵਿੱਤਰ ਬਾਈਬਲ ਦਰਜ ਕਰਦੀ ਹੈ ਉਹ ਲਹੂ ਮਾਸ ਨਾਲ ਸਾਡੀ ਲੜਾਈ ਨਹੀਂ ਹੈਗੀ ਕਿਸੇ ਧਰਮ ਨਾਲ ਕਿਸੇ ਜਾਤੀ ਨਾਲ ਤੇ ਉਹ ਸਿੱਖ ਭਾਈਚਾਰਾ ਹੈ ਚਾਹ ਹਿੰਦੂ ਭਾਈਚਾਰਾ ਹੈ ਤੇ ਮੁਸਲਮਾਨ ਭਾਈਚਾਰਾ ਹੈ ਸਾਰੇ ਸਾਡੇ ਇੱਕ ਬੜਾ ਪਿਆਰ ਹੈ ਸਾਡਾ ਸਾਰਿਆਂ ਦੇ ਨਾਲ ਉਹ ਇਹ ਧਾਰਮਿਕ ਆਤਮਕ ਯੰਗ ਦੀ ਗੱਲ ਪਵਿੱਤਰ ਬਾਈਬਲ ਦੱਸਦੀ ਹੈ ਉਹ ਸਮਾਜਿਕ ਯੰਗ ਲੜਾਈ ਦੀ ਲਹੂ ਮਾਸ ਦੀ ਲੜਾਈ ਨਹੀਂ ਹੈ ਪਵਿੱਤਰ ਵਚਨ ਹੈ ਪਰਮੇਸ਼ਰ ਦਾ ਔਰ ਜਿਹੜੇ ਲੋਕ ਇਸ ਕ੍ਰੂਸੈਡ ਸ਼ਬਦ ਨੂੰ ਲੈ ਕੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਨਾਲ ਉਹਦਾ ਵਿਖਿਆਨ ਕਰਦੇ ਆ ਉਹਦੀ ਟ੍ਰਾਂਸਲੇਸ਼ਨ ਕਰਦੇ ਆ ਇੱਕ ਵੀ ਕੋਈ ਵੀ ਯੁੱਧ ਦੇਖੋ ਕਿ ਮੁਸੀਬਾਈ ਚਾਰੇ ਨੇ ਪੰਜਾਬ ਦੇ ਅੰਦਰ ਇੰਡੀਆ ਦੇ ਅੰਦਰ ਕਿਤੇ ਵੀ ਕੋਈ ਸਰੀਰਕ ਲਹੂ ਮਾਸ ਦੀ ਲੜਾਈ ਦਾ ਯੁੱਧ ਲੜਿਆ ਹੋਵੇ ਕ੍ਰੂਸੈਡ ਸ਼ਬਦ ਨੂੰ ਲੈ ਕੇ ਕੋਈ ਵੀ ਐਹੋ ਜੀ ਗੱਲ ਨਹੀਂ ਹੈਗੀ ਮਸੀਹ ਭਾਈਚਾਰੇ ਕੋ ਸਾਡੇ ਪਾਸਟਰ ਸਬਾਨਾ ਕੋ ਪਿਆਰ ਦੱਸਨੇ ਆ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਏ ਕਿ ਘਰ ਘਰ ਮੇਰੇ ਪਿਆਰ ਦਾ ਸਨੇਹਾ ਜਾਨੀ ਕਿ ਖੁਸ਼ਖਬਰੀ ਗੁੱਡ ਨਿਊਜ਼ ਦਾ ਪ੍ਰਚਾਰ ਕਰੋ ਉਹ ਸਾਡੇ ਪਾਸਟਰ ਸਬਾਨ ਜਿਹੜੇ ਕਰਦੇ ਜਿਹੜਾ ਤੁਸੀਂ ਜਦੋਂ ਆਪਣਾ ਮੀਟਿੰਗ ਤੁਹਾਡੀ ਚੱਲਦੀ ਆ ਹਾਂਜੀ ਉਹਦੇ ਵਿੱਚ ਜਦੋਂ ਤੁਸੀਂ ਪ੍ਰੇਅਰ ਕਰਦੇ ਜੀ ਲੋਕਾਂ ਦੇ ਹੱਥਾਂ 'ਕੀ ਕਰਦੇ ਹਾਂਜੀ ਉਹਨੂੰ ਪਖੰਡਵਾ ਦੱਸਦੇ ਆ ਉਹ ਕਹਿੰਦੇ ਕਿ ਜਿਹੜਾ ਇਹ ਫਾਇਰ ਸ਼ਬਦ ਦਾ ਮਤਲਬ ਕੀ ਹੈਗਾ ਦੇਖੋ ਇਦਾਂ ਆ ਹੈ ਇਹ ਬਹੁਤ ਹੀ ਇਹ ਪਦੇ ਸ਼ਬਦ ਜਿਹੜੇ ਬੋਲੇ ਜਾਂਦੇ ਆ ਤੇ ਇਹ ਕੋਹਰ ਸ਼ਬਦਾ ਚ ਆਪਾਂ ਇਸ ਸ਼ਬਦਾਂ ਦੀ ਨਿੰਦਾ ਨਖੇਦੀ ਕਰਦੇ ਨਹੀਂ ਬੋਲਣਾ ਚਾਹੀਦਾ ਕਿਉਂਕਿ ਮੈਂ ਸਮਝਦਾ ਕਿ ਇਹ ਬੜੀ ਤਗੜੀ ਅਗਿਆਨਤਾ ਹੈ ਅਖੰਡਵਾਦ ਸਾਡੇ ਪਾਸ ਸਬਾਨ ਕਦੇ ਵੀ ਨਹੀਂ ਫਲਾਉਂਦੇ ਤੇ ਕੋਈ ਇਹੋ ਜੀ ਗੱਲ ਨਹੀਂ ਹੈ ਪਵਿੱਤਰ ਬਾਈਬਲ ਦੇ ਵਿੱਚ ਮੈਂ ਕਿ ਤੁਹਾਨੂੰ ਸਾਰੇ ਹਵਾਲੇ ਜਿਹੜੇ ਪਵਿੱਤਰ ਬਾਈਬਲ ਦੇ ਅਕੋਰਡਿੰਗ ਦੱਸਾਂਗਾ ਕਿਉਂਕਿ ਮੈਂ ਇੱਕ ਧਾਰਮਿਕ ਪਾਧੀ ਤੇ ਹਾਂ ਔਰ ਮੈਂ ਇੱਕ ਪਰਮੇਸ਼ਵਰ ਦਾ ਸੇਵਕ ਆ ਇਸ ਕਰਕੇ ਮੈਂ ਤੁਹਾਨੂੰ ਮੱਤੀ ਦੀ ਜੀਲ ਉਸ ਦਾ ਅਧਿਆਇ 10 ਉਹਦੀ ਪਹਿਲੀ ਵਰਸ ਦੇ ਵਿੱਚ ਲਿਖਿਆ ਹੈ ਪ੍ਰਭੂ ਯਸ਼ੂਸੀ ਨੇ ਆਪਣੇ ਚੇਲਿਆਂ ਨੂੰ ਕੋਲ ਬੁਲਾ ਕੇ ਉਹਨਾਂ ਨੂੰ ਇਕਤਿਆਰ ਦਿੱਤਾ ਅਥੌਲਟੀ ਆਫ ਦਾ ਗੋਡ ਪਰਮੇਸ਼ਵਰ ਨੇ ਅਧਿਕਾਰ ਦਿੱਤਾ ਕੀ ਅਧਿਕਾਰ ਦਿੱਤਾ ਕਿ ਦੁਸ਼ਟ ਆਤਮਾ ਨੂੰ ਕੱਢੋ ਬਿਮਾਰਾਂ ਨੂੰ ਚੰਗਾ ਕਰੋ ਤੇ ਮਾਨਦਗੀ ਦੇ ਨਾਲ ਜਿਹੜੇ ਜਕੜੇ ਹੋਏ ਲੋਕਾਂ ਪ੍ਰੇ ਕਰਕੇ ਉਹਨਾਂ ਨੂੰ ਠੀਕ ਕਰੋ ਉਹ ਉਹੀ ਕੰਮ ਜਿਹੜਾ ਸਾਡੇ ਪਾਸਟਰ ਸਵਾਨ ਪਰਮੇਸ਼ਵਰ ਦੀ ਸੇਵਕਾ ਹੀ ਵਚਨ ਦੇ ਅਕੋਰਡਿੰਗ ਕਰ ਰਿਹਾ ਹੈ ਕੋਈ ਤਾਂ ਕਿਹਾ ਦਾ ਬੁਖਾਰ ਇੱਕ ਕੀੜੀ ਦਾ ਬੁਖਾਰ ਨਹੀਂ ਕੋਈ ਠੀਕ ਕਰ ਸਕਦਾ ਕੀੜੀ ਮਰੀ ਹੋਈ ਨੂੰ ਜਿੰਦਾ ਨਹੀਂ ਕੋਈ ਕਰ ਸਕਦਾ ਕਿ ਕੋਈ ਪਾਸਟਰ ਸਬਾਨਾ ਦੀ ਕੋਈ ਸਲਾਹਤ ਨਹੀਂ ਹੈ ਪਰਮੇਸ਼ਰ ਦੀ ਸਮਰਥਾ ਜੋ ਪ੍ਰਭੂ ਯਿਸੂ ਮਸੀਹ ਨੇ ਅਧਿਕਾਰ ਦਿੱਤਾ ਹੈ ਪਰ ਪਰਮੇਸ਼ਰ ਵੀ ਉਹਨਾਂ ਦੁਆਰਾ ਹੀ ਕੰਮ ਕਰਦਾ ਹੈ ਜੋ ਆਪਣੇ ਆਪ ਨੂੰ ਪੂਰੀ ਤਰ੍ਹਾਂ ਰਿਪੇਅਰ ਕਰਦੇ ਆ ਤਿਆਰ ਕਰਦੇ ਆ ਔਰ ਪਰਮੇਸ਼ਰ ਦੇ ਪਵਿੱਤਰ ਆਤਮਾ ਦੇ ਵਿਸ਼ੇਸ਼ਤ ਰਹਿੰਦੇ ਆ ਅੱਜ ਸਾਡੇ ਪਾਸਟਰ ਸਬਾਨਾ ਦੇ ਦੁਆਰਾ ਪਰਮੇਸ਼ਰ ਜਿਹੜਾ ਹੈ ਪੰਜਾਬ ਦੇ ਅੰਦਰ ਕੀ ਇੰਡੀਆ ਚ ਕੀ ਪੂਰੇ ਵਰਲਡ ਦੇ ਅੰਦਰ ਮਸੀਹਤ ਜਿਹੜੀ ਆ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਰਾਜ ਆ ਸਵਰਗ ਰਾਜ ਦੀ ਮੈਂ ਗੱਲ ਕਰ ਰਿਹਾ ਸਮਾਜਿਕ ਰਾਜ ਦੀ ਨਹੀਂ ਗੱਲ ਕਰ ਰਿਹਾ ਪਰ ਵੀ ਯਿਸੂ ਦਾ ਸਵਰਗ ਰਾਜ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਤੇਜ਼ੀ ਦੇ ਨਾਲ ਵਧ ਰਿਹਾ ਹੈਗਾ ਹਾਂਜੀ ਇਹ ਗੱਲ ਹੈ ਵਾਇਰਲ ਹੋ ਰਹੀ ਉਹਦੀ ਵੀ ਇੱਚ ਨਹੀਂ ਕਿਉਂਕਿ ਪਰ ਵਾਇਰਲ ਬਾਰੇ ਜਿਹੜਾ ਤੁਸੀਂ ਬੋਲ ਰਹੇ ਹੋ ਉਹਦੇ ਬਾਰੇ ਕੀ ਕਹੋ ਦੇਖੋ ਜੀ ਇੱਕ ਸ਼ਬਦ ਜਿਹੜਾ ਤੁਸੀਂ ਬੋਲ ਰਹੇ ਜੋ ਕਹਿ ਰਹੇ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਹ ਵੀ ਸਾਡੇ ਫਾਦਰ ਸਾਹਿਬ ਹੈ ਤੇ ਸਾਡੇ ਪਾਸਟਰ ਸਭਾ ਨੇ ਤੇ ਬਿਸ਼ਪ ਸਭਾ ਨੇ ਸਾਡੇ ਆਪਣਾ ਇੱਕ ਪਰਿਵਾਰ ਹੈ ਮਸੀਹ ਭਾਈਚਾਰੇ ਦਾ ਹਿੱਸਾ ਹੈ ਉਹ ਉਹਨੂੰ ਆਪਾਂ ਸਮੁੱਚਾ ਮਸੀਹ ਭਾਈਚਾਰਾ ਨਹੀਂ ਕਹਿ ਸਕਦੇ ਇੱਕ ਸੰਸਥਾ ਹੋ ਸਕਦੀ ਹੈ ਇੱਕ ਪਾਸਟਰ ਹੋ ਸਕਦਾ ਹੈ ਲੇਕਿਨ ਉਹ ਸਮੁੱਚਾ ਭਾਈਚਾਰਾ ਨਹੀਂ ਹੈ ਸਮੁੱਚਾ ਭਾਈਚਾਰਾ ਤੁਸੀਂ ਦੇਖੋ ਪੂਰੇ ਪੰਜਾਬ ਦੇ ਅੰਦਰ 85% ਜਿਹੜੇ ਪੈਂਟੀਕੋਸਟਲ ਜਿਹੜੇ ਲੋਕ ਹੈਗੇ ਔਰ ਸਾਡੇ ਪਾਸ ਸਬਾਨ ਕਰ ਕਰ ਪ੍ਰਭੂ ਦੀ ਬਾਣੀ ਦਾ ਵਚਨ ਦੇ ਕੋਟਿੰਗ ਪ੍ਰਚਾਰ ਕਰ ਰਹੇ ਆ ਸੇਵਕੀ ਕਰ ਰਹੇ ਆ ਪਰਮੇਸ਼ਰ ਦੇ ਨਾਮ ਨੂੰ ਅੱਗੇ ਲੈ ਕੇ ਜਾ ਰਹੇ ਆ ਸੋ ਇਹ ਪ੍ਰਭੂ ਯਸ਼ੁਮਸੀ ਦਾ ਰਾਜ ਫੈਲ ਰਿਹਾ ਹੈ ਇਹਦੇ ਨਾਲ ਔਰ ਜਿਹੜੇ ਲੋਕ ਵੀ ਨਿੱਜੀ ਤੌਰ ਤੇ ਉਹਨਾਂ ਸ਼ਬਦਾਂ ਨੂੰ ਲੈ ਕੇ ਜਾ ਰਹੇ ਆ ਮੈਂ ਸਮਝਦਾ ਉਹਨਾਂ ਨੂੰ ਇਹ ਧਾਰਮਿਕ ਵਿਵਾਦਾਂ ਵਾਲੇ ਕੰਮ ਨਹੀਂ ਕਰਨੇ ਚਾਹੀਦੇ ਇੱਕ ਜਦੋਂ ਅਸੀਂ ਪਰਮੇਸ਼ਰ ਦੇ ਸੇਵਕ ਆ ਤਾਂ ਸਾਨੂੰ ਮੇਲ ਮਲਾਪ ਤੇ ਪਿਆਰ ਦੇ ਵਿੱਚ ਰਹਿਣ ਦਾ ਸੰਦੇਸ਼ ਦੇਣਾ ਚਾਹੀਦਾ ਸਾਡੇ ਪਾਸ ਸਬਾਨਾ ਕੋਲ ਅੱਜ ਨਾਂ ਤੇ ਬਹੁਤ ਸਾਰੀਆਂ ਸੁਖ ਸਿਵਦਾ ਹੈਗੀਆਂ ਈਵਨ ਸਾਡੇ ਨਾਲ ਜੁਆਇੰਡ ਕਈ ਪਾਸਟਰ ਮੈਂ ਦੇਖਦਾ ਕਿ ਜਿਨ੍ਹਾਂ ਦੇ ਆਰਥਿਕ ਹਾਲਾਤ ਇੰਨੇ ਕਮਜ਼ੋਰ ਆ ਕਿ ਉਹ ਸਾਈਕਲਾਂ ਦੇ ਉੱਤੇ ਜਾ ਕੇ ਪੈਦਲ ਯਾਤਰਾ ਕਰਕੇ ਘਰ-ਘਰ ਪਰਮੇਸ਼ਰ ਦੇ ਪਿਆਰ ਦਾ ਸਨੇਹਾਂ ਜਾਂ ਸਾਨੀ ਕਿ ਸ਼ਾਂਤੀ ਦਾ ਪ੍ਰਚਾਰ ਕਰ ਰਹੇ ਉਹਨਾਂ ਕੋ ਲਾਲਚ ਦੇਣ ਲਈ ਹੈ ਹੀ ਕੁਛ ਨਹੀਂ ਲਾਲਚ ਕੀ ਦੇਣਾ ਇਹ ਜਿਹੜਾ ਬਿਲਕੁਲ ਅਲੋਕੇਸ਼ਨ ਜਿਹੜਾ ਲਾਇਆ ਜਾ ਰਿਹਾ ਦੋਸ਼ ਲਾਇਆ ਜਾ ਰਿਹਾ ਆਹ ਪ੍ਰਭੂ ਯੀਸ਼ੂ ਮਸੀਹ ਦੀ ਖੁਸ਼ਖਬਰੀ ਦਾ ਗੁੱਡ ਨਿਊਜ਼ ਦਾ ਪ੍ਰਚਾਰ ਕੀਤਾ ਜਾਂਦਾ ਜਿਹੜੇ ਲੋਕ ਬਿਲੀਵ ਕਰਦੇ ਆ ਪਰਮੇਸ਼ਰ ਆਪਣੀ ਸਹਮਰਤ ਦੇ ਦੁਆਰਾ ਉਹਨਾਂ ਚਮਤਕਾਰਾਂ ਨੂੰ ਕਰਦਾ ਏ ਲੋਕਾਂ ਨੂੰ ਉਸ ਆਸਤਾ ਦੇ ਵਿੱਚ ਸੰਗਤ ਵੱਧਦੀ ਏ ਔਰ ਪ੍ਰਭੂ ਯੀਸ਼ੂ ਮਸੀਹ ਦੀਆਂ ਬਰਕਤਾਂ ਤੇ ਚੰਗਿਆਈਆਂ ਪ੍ਰਾਪਤ ਕਰਦੀ ਹੈਗੇ ਕੋਈ ਪਖੰਡਵਾਦ ਨੂੰ ਮਸੀਹੀ ਭਾਈਚਾਰੇ ਚ ਔਰ ਪਵਿੱਤਰ ਬਾਈਬਲ ਚ ਕੋਈ ਜਗ੍ਹਾ ਨਹੀਂ ਏ ਔਰ ਨਾ ਹੀ ਪਵਿੱਤਰ ਬਾਈਬਲ ਦੇ ਪਖੰਡਵਾਦ ਹੋਏ ਦੇਖੋ ਜੀ ਪਵਿੱਤਰ ਬਾਈਬਲ ਦਾ ਸੰਦੇਸ਼ ਪ੍ਰਭੂ ਯਸ਼ੂ ਮਸੀਹ ਨੇ ਸਾਨੂੰ ਸ਼ਾਂਤੀ ਸਾਲਵੇਸ਼ਨ ਦਾ ਪ੍ਰਚਾਰ ਔਰ ਪ੍ਰੇਮ ਦਾ ਸਨੇਹ ਆ ਦਿੱਤਾ ਹੈ ਸੋ ਸਾਡੇ ਜਿਹੜੇ ਪਾਸ ਸਬਾਣੇ ਕਰ ਕਰ ਉਸ ਸਨੇਹ ਨੂੰ ਪਚਾਰੇ ਸੋ ਇਸ ਕਰਕੇ ਅੱਜ ਪੂਰੇ ਪੰਜਾਬ ਦੇ ਅੰਦਰ ਪੂਰੇ ਦੇਸ਼ ਦੇ ਅੰਦਰ ਪੂਰੇ ਵਰਲਡ ਦੇ ਅੰਦਰ ਕਿਉਂਕਿ 크ਰਿਸਚੀਅਨਟੀ ਜਿਹੜੀ ਆ ਮਸੀਹਤ ਜਿਹੜੀ ਆ ਪੂਰੇ ਵਰਲਡ ਦੇ ਅੰਦਰ ਚੱਲ ਰਹੀ ਹੈ ਪਰਮੇਸ਼ਰ ਦਾ ਦੇਖੋ ਜੇ ਅਗਰ ਆਪਾਂ ਇਸ ਨੂੰ ਪਰਮੇਸ਼ਰ ਦੇ ਲਵ ਦੇ ਵਿੱਚ ਰੱਬ ਦੇ ਪਿਆਰ ਦੇ ਵਿੱਚ ਦੇਖੀਏ ਤਾਂ ਅਸਲ ਦੇ ਵਿੱਚ ਪਰਮੇਸ਼ਰ ਦੇ ਸਾਹਮਣੇ ਤਾਂ ਕੋਈ ਸਟੇਟ ਨਹੀਂ ਕੋਈ ਦੇਸ਼ ਨਹੀਂ ਪਰਮੇਸ਼ਰ ਦੇ ਸਾਹਮਣੇ ਤੇ ਸਾਰੀ ਦੁਨੀਆ ਇੱਕ ਬਰਾਬਰ ਹੈ ਪਰਮੇਸ਼ਰ ਪਵਿੱਤਰ ਬਾਈਬਲ ਦੇ ਵਿੱਚ ਮੈਂ ਅੱਗੇ ਵੀ ਇੱਕ ਹਵਾਲਾ ਤੁਹਾਨੂੰ ਦੱਸਿਆ ਹੈ ਲਿਖਿਆ ਹੈ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਸਬਰਤ ਸ੍ਰਿਸ਼ਟੀ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ ਤੋਂ ਪਹਿਲੀ ਗੱਲ ਤੇ ਆ ਕਿ ਪਰਮੇਸ਼ਰ ਦਾ ਦਿੱਤਾ ਅਧਿਕਾਰ ਹੈ ਪ੍ਰਭੂ ਯਿਸੂ ਮਸੀਹ ਨੇ ਕਿਹਾ ਖੁਸ਼ਖਬਰੀ ਦਾ ਪ੍ਰਚਾਰ ਕਰੋ ਪੂਰੀ ਸ੍ਰਿਸ਼ਟੀ ਦੇ ਵਿੱਚ ਉਹ ਸਾਡੇ ਪਾਸਟਰ ਸਵਾਨ ਉਹ ਹੀ ਪਰਮੇਸ਼ਰ ਦੀ ਵੱਡੀ ਆਗਿਆ ਜਿਹੜੀ ਮਹਾਨ ਆਗਿਆ ਜਾਨੀ ਕਿ ਪਵਿੱਤਰ ਬਾਈਬਲ ਦਾ ਜਿਹੜਾ ਸਵਿਧਾਨ ਹੈ ਲਓ ਇਹ ਕਾਨੂੰਨ ਹੈ ਜਿਹੜਾ ਪਵਿੱਤਰ ਬਾਈਬਲ ਦਾ ਉਹਦੀ ਪਾਲਣਾ ਕਰ ਰਹੇ ਨੇ ਉਹਨੂੰ ਘਰ ਘਰ ਪਰਮੇਸ਼ਰ ਦੇ ਪਿਆਰ ਨੂੰ ਵੰਡ ਰਹੇ ਨੇ ਆ ਉਸ ਤੋਂ ਬਾਅਦ ਜਿਹੜੀ ਗੱਲ ਹੈ ਸਾਡੇ ਦੇਸ਼ ਦੇ ਸੰਵਿਧਾਨ ਦੀ ਤੇ ਸੰਵਿਧਾਨਕ ਤੌਰ ਤੇ ਵੀ ਸਾਨੂੰ ਸਾਡਾ ਸੰਵਿਧਾਨ ਹੈ ਜਿਹੜਾ ਦੇਸ਼ ਦਾ ਉਹ ਵੀ ਸਾਨੂੰ ਆਜ਼ਾਦੀ ਦਿੰਦਾ ਹੈ ਧਾਰਮਿਕ ਤੌਰ ਤੇ ਅਸੀਂ ਆਪਣੇ ਧਰਮ ਦਾ ਪ੍ਰਚਾਰ ਤੇ ਪਸਾਰ ਕਰ ਸਕਦੇ ਹਾਂ ਆਰਟੀਕਲ 19 ਤੋਂ ਸ਼ੁਰੂਆਤ ਹੋ ਜਾਂਦਾ ਹੈ ਤੇ ਇਸ ਕਰਕੇ ਸਾਨੂੰ ਜਿਹੜੇ ਵੀ ਲੋਕ ਇਹਨਾਂ ਸ਼ਬਦਾਂ ਨੂੰ ਵਿਵਾਦ ਵਿੱਚ ਲੈ ਕੇ ਚੱਲਦੇ ਆ ਤੇ ਉਹਨਾਂ ਨੂੰ ਇਹ ਸ਼ਬਦ ਜਿਹੜੇ ਆ ਗਰੇਜ ਕਰਨਾ ਚਾਹੀਦਾ ਨਹੀਂ ਬੋਲਨੇ ਚਾਹੀਦੇ ਮਸੀਹਤ ਜਿਹੜੀ ਸਾਨੂੰ ਪਿਆਰ ਦਾ ਸਿਧਾਂਤ ਦਿੰਦੀ ਹੈ ਅਸੀਂ ਘਰ ਘਰ ਪਿਆਰ ਵੰਡ ਰਹੇ ਕਿਤੇ ਪਵਿੱਤਰ ਬਾਈਬਲ ਦੇ ਵਿੱਚ ਰੂਸੜ ਸ਼ਬਦ ਜਿਹੜਾ ਤੁਸੀਂ ਕਿ ਮੈਨੂੰ ਪੁੱਛ ਰਹੇ ਸੀ ਕਿਤੇ ਪਵਿੱਤਰ ਬਾਈਬਲ ਚ ਸਰੀਰਕ ਲੜਾਈ ਦੇ ਬਾਰੇ ਨਵੇਂ ਨੇਮ ਦੇ ਅੰਦਰ ਪਵਿੱਤਰ ਬਾਈਬਲ ਦੇ ਅਨਸਾਰ ਕੋਈ ਸਰੀਰਕ ਲੜਾਈ ਲੋ ਮਾਸ ਦੀ ਲੜਾਈ ਦੇ ਬਾਰੇ ਨਹੀਂ ਲਿਖਿਆ ਉਹ ਆਤਮਿਕ ਕਾਲ ਸ਼ਕਤੀਆਂ ਦੇਖੋ ਜਿਵੇਂ ਸਰੀਰਕ ਦੁਨੀਆ ਇਸੇ ਤਰ੍ਹਾਂ ਆਤਮਿਕ ਦੁਨੀਆ ਵੀ ਹੈਗੀ ਹੈ ਆਤਮਿਕ ਦੁਨੀਆ ਚ ਬਹੁਤ ਕੁਝ ਹੋ ਰਿਹਾ ਹੈ ਉਹ ਸਰੀਰਕ ਦੁਨੀਆ ਦੇ ਵਿੱਚ ਗਾੜਲੇ ਬੰਨੇ ਹੁੰਦਾ ਹੈ ਉਹ ਇਹ ਆਤਮਿਕ ਬੰਦਾ ਹੀ ਆਤਮਿਕ ਚੀਜ਼ਾਂ ਨੂੰ ਜਾਂਚ ਸਕਦਾ ਹੈ ਦੇਖ ਸਕਦਾ ਹੈ ਸਮਝ ਸਕਦਾ ਹੈ ਸਰੀਰਕ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ ਇਸ ਕਰਕੇ ਸਾਡੇ ਚੈਨਲ ਦੇ ਦੁਆਰਾ ਹੀ ਇਹੋ ਮੈਸੇਜ ਦਿੰਨੇ ਆ ਕਿ ਕੋਈ ਕੈਥੋਲਿਕ ਕੇ ਚਾਏ ਸੀਐਨਆਈ ਹੈ ਚਾਏ ਪੈਂਟਿਕਾਸਟਲੇ ਸਾਰੇ ਸਾਡੇ ਭਰਾ ਆ ਅਸੀਂ ਸਾਰੇ ਇੱਕੋ ਹੀ ਮਸੀਹਤ ਦਾ ਪ੍ਰਚਾਰ ਕਰਦੇ ਆ ਪਰ ਇੱਕ ਸੰਸਥਾ ਇੱਕ ਭਾਈਜਾਰਾ ਨਹੀਂ ਕਹਿ ਸਕਦੇ ਆਪਾਂ ਤੋਂ ਅੱਜ ਪੂਰੇ ਵਰਲਡ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਜਿਹੜਾ ਪੈਂਟਿਕਾਸਟ ਸ਼ਬਦ ਕੁਝ ਸਾਡੇ ਫਾਦਰ ਸਾਹਿਬ ਦੇ ਕੁਝ ਸੇਵਕ ਬੋਲ ਰਹੇ ਆ ਤੋ 35 ਕਾਸਟਲ ਜਿਹੜਾ ਸਬਦ ਆ ਇਹ ਸ਼ੁਰੂਆਤ ਹੀ ਪਵਿੱਤਰ ਬੈਵਲ ਦਾ ਸਬਦ ਹੈ ਇੱਕ ਪਰਬ ਮਨਾਇਆ ਜਾਂਦਾ ਸੀ ਉਸ ਵੇਲੇ ਪ੍ਰਾਣੀ ਨਿਮ ਦੇ ਅੰਦਰ ਤੋ 35 ਕਾਸਟਲ ਜਿਹੜਾ ਸੀ ਵਾਲੇ ਦਿਨ ਹੀ ਪਵਿੱਤਰ ਆਤਮਾ ਦਾ ਪ੍ਰਭੂ ਵੀ ਵਾਦਾ ਜਿਹੜਾ ਪੂਰਾ ਹੋਇਆ ਪ੍ਰਭੂ ਯੇਸ਼ੂ ਮਸੀਹ ਦੇ ਮਹਾਨ ਪਵਿੱਤਰ ਆਤਮਾ ਦਾ ਬਹਾ ਜਿਹੜਾ ਉਸ ਵੇਲੇ ਦੇ ਚੇਲਿਆਂ ਦੇ ਉੱਤੇ ਹੋਇਆ ਔਰ ਉਸ ਤੋਂ ਬਾਅਦ ਜਦੋਂ ਚੇਲਿਆਂ ਨੇ ਪਵਿੱਤਰ ਆਤਮਾ ਦੀ ਸਪੇਟ ਨੂੰ ਆਤਮਾ ਨੂੰ ਪ੍ਰਾਪਤ ਕੀਤਾ ਪਰਮੇਸ਼ਰ ਦੇ ਵਿਸ਼ੇਕ ਨੂੰ ਪ੍ਰਾਪਤ ਕੀਤਾ ਪਵਿੱਤਰ ਆਤਮਾ ਦੇ ਦਾਨਾ ਵਰਦਾਨਾਂ ਨਾਲ ਭਰੇ ਤੇ ਵਚਨ ਚ ਲਿਖਿਆ ਤੇ ਅੱਗੇ ਜਾ ਕੇ ਲਿਖਿਆ ਪ੍ਰੇਰਤੋ ਕੰਮ ਤਿੰਨ ਅਧਿਆਇ ਦੀ ਪਹਿਲੀ ਵਰਸ ਚ ਕਿ ਪਵਿੱਤਰ ਆਤਮਾ ਦੇ ਦੁਆਰਾ ਜਦ ਇੱਕ ਲੰਗੜਾ ਪਤਰਸ ਦੇ ਕੋਲ ਆਇਆ ਤਾਂ ਉਹਨੇ ਪ੍ਰਾਰਥਨਾ ਕੀਤੀ ਤਾਂ ਉਹ ਲੰਗੜਾ ਚੱਲਣ ਡੇ ਪਿਆ ਯਾਨੀ ਕਿ ਚੰਗਾਈ ਜਿਹੜੀ ਆ ਉਹ ਪਰਮੇਸ਼ਰ ਦੀ ਸਮਰਥ ਦਿੰਦੀ ਆ ਨਾ ਕਿ ਕੋਈ ਪਾਸਟਰ ਦੇ ਸਕਦਾ ਹੈ ਨਾ ਕੋਈ ਪ੍ਰੋਫਿਟ ਦਿੰਦਾ ਹੈ ਨਾ ਕੋਈ ਪ੍ਰਚਾਰਕ ਦਿੰਦਾ ਏ ਪਰ ਜਿਹੜੇ ਲੋਕ ਪੂਰੀ ਤਰ੍ਹਾਂ ਤਿਆਰ ਏ ਪਰਮੇਸ਼ਰ ਦੇ ਕੰਮਾਂ ਲਈ ਤੇ ਉਹ ਪਾਸਟਰ ਏ ਜਾਂ ਪ੍ਰੋਫੈਟ ਏ ਜਾਂ ਬਿਸ਼ਪ ਏ ਪਰਮੇਸ਼ਰ ਉਹਨਾਂ ਨੂੰ ਯੂਜ਼ ਕਰਦਾ ਏ ਆਪਣੇ ਕੰਮਾਂ ਨੂੰ ਔਰ ਚੰਗਿਆਈ ਪਰਮੇਸ਼ਰ ਦੇ ਵੱਲੋਂ ਮਿਲਦੀ ਏ ਸਮਰਥ ਪਰਮੇਸ਼ਰ ਦੀ ਕੰਮ ਕਰਦਾ